ਬੋਲੋ ਚਲੋ।
ਪਰਮ ਸਨਮਾਨ ਤੇ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਜੀਓ, ਗੁਰਫਤਿਹ ਦੀ ਸਾਂਝ ਸਾਰੇ ਰਲ ਮਿਲ ਕੇ ਕਰੀਏ। ਮਿਲ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਪਰਮੇਸ਼ਰ ਤੋਂ ਵਰਸਾਇਆ ਨਗਰ ਜੱਜਲ, ਜੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਰਾਮਾ ਰੋਡ ਤੇ ਵਸਿਆ ਹੋਇਆ ਹੈ। ਸਮੂਹ ਇਲਾਕਾ ਨਿਵਾਸੀਆਂ ਨੂੰ ਔਰ ਨਗਰ ਨਿਵਾਸੀ ਜੱਜਲ ਨੂੰ ਮਹਾਨ ਕਿਰਪਾ ਹੋਈ ਹੈ। ਗੁਰਮਤਿ ਕਥਾ ਕੀਰਤਨ ਸਮਾਗਮ ਦਾ ਸਮਾਂ ਪ੍ਰਾਪਤ ਹੋਇਆ। ਇਸ ਸਮੇਂ ਦੀ ਮਿਤੀ ਤਿੰਨ, ਚਾਰ ਤੇ ਪੰਜ ਅਕਤੂਬਰ ਹੈ। ਅਠਾਰਾਂ, ਉੱਨੀ, ਵੀਹ ਅੱਸੂ, ਸਮਾਂ ਸ਼ਾਮ ਨੂੰ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਦਾ ਹੈ। ਸਾਰੇ ਨਗਰ ਦੀ ਸਮੁੱਚੀ ਸੰਗਤ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਇਸ ਗੁਰਮਤਿ ਮਹਾਨ ਸਮਾਗਮ ਦੇ ਵਿੱਚ ਪਹੁੰਚ ਕਰਕੇ ਲਾਹੇ ਪ੍ਰਾਪਤ ਕਰਨੇ। ਇਸ ਮਹਾਨ ਕੀਰਤਨ ਉਪਦੇਸ਼ ਵਿੱਚ ਸ਼੍ਰੀਮਾਨ ਸੰਤ ਬਾਬਾ ਬੂਟਾ ਸਿੰਘ ਜੀ ਗੁਰਥੜੀ ਵਾਲੇ ਕੀਰਤਨ ਦੀਵਾਨ ਸਜਾਉਣਗੇ ਤੇ ਪੰਜ ਅਕਤੂਬਰ ਵਾਲੇ ਦਿਨ ਖੰਡੇ ਵਾਟੇ ਦਾ ਅੰਮ੍ਰਿਤ ਸੰਚਾਰ ਹੋਏਗਾ। ਅੰਮ੍ਰਿਤ ਅਵਲਾਖੀ ਸੱਜਣ ਆਪੋ ਆਪਣੀ ਤਿਆਰੀ ਕਰਕੇ ਪੰਜ ਤਰੀਕ ਨੂੰ ਸ਼ਾਮ ਪੰਜ ਵਜੇ ਹੀ ਪਹੁੰਚਣ ਦੀ ਕਿਰਪਾਲਤਾ ਕਰਨ। ਸਮਾਂ ਦੀਵਾਨਾਂ ਦਾ ਇੱਕ ਵਾਰੀ ਫੇਰ ਯਾਦ ਰੱਖਿਓ ਸੰਗਤ ਜੀ, ਤਿੰਨ, ਚਾਰ ਤੇ ਪੰਜ ਅਕਤੂਬਰ, ਅਠਾਰਾਂ, ਉੱਨੀ, ਵੀਹ ਅੱਸੂ, ਸਮਾਂ ਰਾਤ ਦੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਦਾ ਹੈ। ਸਮੂਹ ਸੰਗਤਾਂ ਨੂੰ ਸਾਰੇ ਨਗਰ ਦੀ ਜੱਜਲ ਦੀ ਸਮੁੱਚੀ ਸੰਗਤ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ, ਇਹਨਾਂ ਸਮਾਗਮਾਂ ਵਿੱਚ ਪਹੁੰਚ ਕਰਕੇ ਲਾਹੇ ਪ੍ਰਾਪਤ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਹੁਣ ਬਾਜ ਵੀ
ਹਾਂ, ਦਿਖਾਇਓ ਮਾੜਾ ਜਿਹਾ।
ਦਿਖਾ ਦੇ।